ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਸਮਾਜ ਵਿੱਚ ਵਿਚਰਨ ਦੇ ਨਿਯਮਾਂ ਬਾਰੇ ਸਮਝਾਉਣਾ, ਤਾਂ ਜੋ ਉਹ ਸ਼ਿਸ਼ਟਾਚਾਰੀ ਬਣ ਸਕਣ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਸਮਾਜ ਵਿੱਚ ਰਹਿੰਦਿਆਂ ਉਸ ਨੂੰ ਸਮਾਜ ਵਿੱਚ ਚੱਲਦੇ ਕਾਨੂੰਨਾਂ ਅਤੇ ਰੀਤੀ ਰਿਵਾਜਾਂ ਦੇ ਅਨੁਸਾਰ ਆਪਣੇ ਆਪ ਨੂੰ ਢਾਲਣਾ ਪੈਂਦਾ ਹੈ। ਸਮਾਜ ਤੋਂ ਬਾਹਰ ਉਸ ਦੀ ਕੋਈ ਹੋਂਦ ਨਹੀਂ ਹੈ। ਸਮਾਜ ਵਿੱਚ ਚੰਗਾ ਬਣ ਕੇ ਰਹਿਣ ਦੇ ਲਈ ਸ਼ਿਸ਼ਟਾਚਾਰ ਅਨੁਸਾਰ ਚੱਲਣਾ ਪੈਂਦਾ ਹੈ। ਸ਼ਿਸ਼ਟਾਚਾਰ ਤੋਂ ਬਿਨਾਂ ਇਨਸਾਨ ਇੱਕ ਜੰਗਲੀ ਜਾਨਵਰ ਵਰਗਾ ਹੁੰਦਾ ਹੈ, ਜਿਸ ਉੱਤੇ ਕੋਈ ਰੋਕ ਟੋਕ ਨਹੀਂ ਹੁੰਦੀ। ਇਸ ਲਈ ਸਾਨੂੰ ਸ਼ਿਸ਼ਟਾਚਾਰ ਦੇ ਨਿਯਮਾਂ ਨੂੰ ਸਮਝ ਲੈਣਾ ਚਾਹੀਦਾ ਹੈ ਅਤੇ ਇਹਨਾਂ ਨੂੰ ਆਪਣੀ ਆਦਤ ਬਣਾ ਲੈਣਾ ਚਾਹੀਦਾ ਹੈ। ਇਹ ਗੱਲ ਧਿਆਨ ਦੇਣ ਯੋਗ ਹੈ ਕਿ ਸ਼ਿਸ਼ਟਾਚਾਰ ਦੇ ਨਿਯਮ ਹਰ ਸਮਾਜ ਵਿੱਚ ਵੱਖਰੇ ਵੱਖਰੇ ਹੁੰਦੇ ਹਨ, ਪਰ ਇਹਨਾਂ ਦਾ ਆਧਾਰ ਇੱਕ ਸਮਾਨ ਹੈ। ਸ਼ਿਸ਼ਟਾਚਾਰ ਦਾ ਸਭ ਤੋਂ ਪਹਿਲਾ ਨਿਯਮ ਨਿਮਰਤਾ ਹੈ। ਸਾਡੇ ਸ਼ਬਦਾਂ ਅਤੇ ਬੋਲਾਂ ਵਿੱਚ ਨਿਮਰਤਾ ਹੋਣੀ ਚਾਹੀਦੀ ਹੈ। ਜਦੋਂ ਵੀ ਅਸੀਂ ਆਪਣੇ ਤੋਂ ਵੱਡੇ ਨੂੰ ਬੁਲਾਈਏ ਤਾਂ ਹਮੇਸ਼ਾ ਜੀ ਕਹਿਣਾ ਚਾਹੀਦਾ ਹੈ। ਆਪਣੇ ਤੋਂ ਵੱਡੇ ਦਾ ਨਾਂ ਨਹੀਂ ਲੈਣਾ ਚਾਹੀਦਾ ਅਤੇ ਛੋਟੇ ਨੂੰ ਵੀ ਓਏ ਆਦਿ ਆਖ ਕੇ ਨਹੀਂ ਬੁਲਾਉਣਾ ਚਾਹੀਦਾ, ਸਗੋਂ ਉਸ ਦਾ ਸਹੀ ਨਾਂ ਲੈ ਕੇ ਬੁਲਾਉਣਾ ਚਾਹੀਦਾ ਹੈ। ਸਾਡੇ ਅੰਦਰ ਆਪਣੇ ਤੋਂ ਵੱਡਿਆਂ ਪ੍ਰਤੀ ਹੀ ਨਹੀਂ, ਸਗੋਂ ਆਪਣੇ ਬਰਾਬਰ ਵਾਲਿਆਂ ਅਤੇ ਆਪਣੇ ਤੋਂ ਛੋਟਿਆਂ ਪ੍ਰਤੀ ਵੀ ਨਿਮਰਤਾ ਅਤੇ ਪਿਆਰ ਦਾ ਭਾਵ ਹੋਣਾ ਚਾਹੀਦਾ ਹੈ। ਹਰ ਇੱਕ ਨਾਲ ਗੱਲ ਕਰਨ ਸਮੇਂ ਸਾਡੀ ਆਵਾਜ਼ ਵਿੱਚ ਮਿਠਾਸ ਹੋਣੀ ਚਾਹੀਦੀ ਹੈ। ਨਿਮਰਤਾ ਸਾਡੀ ਭਾਸ਼ਾ ਵਿੱਚ ਹੀ ਨਹੀਂ, ਸਗੋਂ ਸਾਡੇ ਮਨ ਵਿੱਚ ਵੀ ਹੋਣੀ ਚਾਹੀਦੀ ਹੈ। ਸਾਡੇ ਸੰਸਕਾਰ ਅਜਿਹੇ ਹੋਣੇ ਚਾਹੀਦੇ ਹਨ ਕਿ ਜੇ ਸਾਡੇ ਘਰ ਮਹਿਮਾਨ ਆਉਣ ਤਾਂ ਅਸੀਂ ਖਿੜੇ ਮੱਥੇ ਉਹਨਾਂ ਦਾ ਸਵਾਗਤ ਕਰੀਏ। ਆਪਣੇ ਤੋਂ ਵੱਡੇ ਦੇ ਬੈਠਣ ਤੋਂ ਬਾਅਦ ਹੀ ਸਾਨੂੰ ਬੈਠਣਾ ਚਾਹੀਦਾ ਹੈ। ਨਿਮਰਤਾ ਦਾ ਭਾਵ ਚਾਪਲੂਸੀ ਨਹੀਂ ਹੈ। ਜੇਕਰ ਸਾਨੂੰ ਮਹਿਸੂਸ ਹੋਵੇ ਕਿ ਨਿਮਰਤਾ ਵਰਤਣ ਨਾਲ ਕੋਈ ਸਾਡਾ ਅਪਮਾਨ ਕਰ ਰਿਹਾ ਹੈ ਜਾਂ ਫਿਰ ਸਾਨੂੰ ਦੀਨ-ਹੀਣ ਸਮਝ ਕੇ ਸਾਡੇ ਨਾਲ ਤਰਸ ਭਰਿਆ ਵਰਤਾਓ ਕਰ ਰਿਹਾ ਹੈ, ਤਾਂ ਸਾਨੂੰ ਅਜਿਹਾ ਵਰਤਾਓ ਮਨਜ਼ੂਰ ਨਹੀਂ ਕਰਨਾ ਚਾਹੀਦਾ। ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਕਿਸੇ ਵੀ ਧਰਮ ਬਾਰੇ ਗਲਤ ਨਹੀਂ ਬੋਲਣਾ ਚਾਹੀਦਾ।
ਸ਼ਿਸ਼ਟਾਚਾਰ ਦਾ ਦੂਜਾ ਨਿਯਮ ਹੈ ਦੂਜੇ ਦੇ ਨਿੱਜੀ ਜੀਵਨ ਵਿੱਚ ਦਖਲ ਨਾ ਦੇਣਾ। ਹਰ ਇਨਸਾਨ ਦਾ ਆਪਣਾ ਨਿੱਜੀ ਜੀਵਨ ਹੁੰਦਾ ਹੈ। ਇਸ ਲਈ ਸਾਨੂੰ ਬੇਕਾਰ ਹੀ ਉਸਦੀ ਉਮਰ, ਜਾਤ, ਤਨਖਾਹ ਆਦਿ ਨਹੀਂ ਪੁੱਛਣੀ ਚਾਹੀਦੀ। ਕਿਸੇ ਦੇ ਘਰ ਜਾਂ ਦਫ਼ਤਰ ਜਾ ਕੇ ਉਸਨੂੰ ਪੁੱਛੇ ਬਿਨਾਂ ਉਸਦਾ ਸਮਾਨ ਨਹੀਂ ਛੇੜਨਾ ਚਾਹੀਦਾ। ਜਦੋਂ ਵੀ ਕਿਸੇ ਤੋਂ ਕੋਈ ਚੀਜ਼ ਲਈਏ ਤਾਂ ਧੰਨਵਾਦ ਜ਼ਰੂਰ ਕਰਨਾ ਚਾਹੀਦਾ ਹੈ। ਕਿਸੇ ਤੋਂ ਆਪਣਾ ਕੰਮ ਕਰਵਾਉਣ ਪਿੱਛੋਂ ਧੰਨਵਾਦ ਕਹਿਣ ਨਾਲ ਅਸੀਂ ਛੋਟੇ ਨਹੀਂ ਹੋ ਜਾਂਦੇ। ਬਕਾਇਆ ਲੈਣ ਤੋਂ ਬਾਅਦ ਜੇਕਰ ਗਾਹਕ ਦੁਕਾਨਦਾਰ ਨੂੰ ਅਤੇ ਦੁਕਾਨਦਾਰ ਗਾਹਕ ਨੂੰ ਧੰਨਵਾਦ ਕਹਿੰਦੇ ਹਨ ਤਾਂ ਉਹ ਆਪਣੇ ਸ਼ਿਸ਼ਟਾਚਾਰੀ ਹੋਣ ਦਾ ਸਬੂਤ ਦਿੰਦੇ ਹਨ। ਖਾਣੇ ਦੀ ਮੇਜ਼ 'ਤੇ ਇਕੱਠੇ ਖਾਣਾ ਖਾਣ ਵੇਲੇ ਵਿਸ਼ੇਸ਼ ਸਾਵਧਾਨੀ ਵਰਤਣੀ ਚਾਹੀਦੀ ਹੈ। ਖਾਣਾ ਖਾਂਦੇ ਸਮੇਂ ਆਵਾਜ਼ ਨਹੀਂ ਆਉਣੀ ਚਾਹੀਦੀ। ਸਾਨੂੰ ਖਾਣਾ ਆਰਾਮ ਨਾਲ ਚਬਾ ਕੇ ਖਾਣਾ ਚਾਹੀਦਾ ਹੈ। ਜੇਕਰ ਘਰ ਮਹਿਮਾਨ ਆਉਣ ਤਾਂ ਉਹਨਾਂ ਦੀ ਪਸੰਦ ਅਨੁਸਾਰ ਹੀ ਖਾਣਾ ਬਣਾਉਣਾ ਚਾਹੀਦਾ ਹੈ। ਸ਼ਿਸ਼ਟਾਚਾਰ ਦਾ ਸਭ ਤੋਂ ਮਹੱਤਵਪੂਰਨ ਆਧਾਰ ਅਨੁਸ਼ਾਸਨ ਦੀ ਪਾਲਣਾ ਕਰਨਾ ਹੈ। ਅਨੁਸ਼ਾਸਨ ਦੋ ਤਰ੍ਹਾਂ ਦਾ ਹੈ, ਇੱਕ ਸਮਾਜ ਦੇ ਨੈਤਿਕ ਨਿਯਮਾਂ ਦੀ ਪਾਲਣਾ ਕਰਨਾ ਅਤੇ ਦੂਜਾ ਕਾਨੂੰਨ ਦੀ ਪਾਲਣਾ ਕਰਨਾ। ਉਦਾਹਰਨ ਦੇ ਤੌਰ 'ਤੇ ਮੰਦਿਰ, ਗੁਰਦੁਆਰੇ ਜਾਂ ਹੋਰ ਧਾਰਮਿਕ ਥਾਵਾਂ 'ਤੇ ਨਤਮਸਤਕ ਹੋਣ ਸਮੇਂ ਜੁੱਤੀਆਂ ਬਾਹਰ ਉਤਾਰ ਦੇਣੀਆਂ ਚਾਹੀਦੀਆਂ ਹਨ, ਜੋ ਕਿ ਇੱਕ ਧਾਰਮਿਕ ਨਿਯਮ ਵੀ ਹੈ। ਸੜਕ ਦੇ ਖੱਬੇ ਪਾਸੇ ਚੱਲਣਾ ਸਮਾਜਿਕ ਨਿਯਮ ਹੈ। ਸਾਨੂੰ ਅਨੁਸ਼ਾਸਨ ਦਾ ਪਤਾ ਹੋਣਾ ਚਾਹੀਦਾ ਹੈ, ਜਿਵੇਂ ਕਿ ਸਭਾ ਵਿੱਚ ਰੌਲਾ ਨਹੀਂ ਪਾਉਣਾ ਚਾਹੀਦਾ। ਰਾਸ਼ਟਰਗਾਨ ਸਮੇਂ ਬੈਠੇ ਰਹਿਣਾ ਜਾਂ ਹਿੱਲਣਾ ਗਲਤ ਹੈ। ਜਿੱਥੇ ਦਿਲ ਕਰੇ ਉੱਥੇ ਬੈਠਣਾ ਜਾਂ ਲੰਮੇ ਪੈ ਜਾਣਾ ਠੀਕ ਨਹੀਂ ਸਮਝਿਆ ਜਾਂਦਾ। ਕਿਸੇ ਦੀ ਹਾਜ਼ਰੀ ਵਿੱਚ ਚਾਰਪਾਈ ਜਾਂ ਸੋਫੇ 'ਤੇ ਪੈਰ ਰੱਖ ਕੇ ਬੈਠਣਾ ਵੀ ਸ਼ਿਸ਼ਟਾਚਾਰ ਦੇ ਵਿਰੁੱਧ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਸ਼ਿਸ਼ਟਾਚਾਰ ਦੇ ਨਿਯਮਾਂ ਦੀ ਸਹੀ ਵਰਤੋਂ ਕਰਨ ਨਾਲ ਸਾਡੇ ਮਨ ਨੂੰ ਖੁਸ਼ੀ ਅਤੇ ਦੂਜਿਆਂ ਤੋਂ ਸਾਨੂੰ ਪ੍ਰਸ਼ੰਸਾ ਵੀ ਮਿਲਦੀ ਹੈ। ਇਸ ਦੇ ਉਲਟ ਸ਼ਿਸ਼ਟਾਚਾਰ ਦੇ ਵਿਰੁੱਧ ਵਰਤਾਓ ਕਰਨ ਨਾਲ ਦੂਜੇ ਵੀ ਸਾਡੇ ਤੋਂ ਨਾਰਾਜ਼ ਹੁੰਦੇ ਹਨ, ਉਹਨਾਂ ਦਾ ਮਨ ਦੁਖਦਾ ਹੈ ਅਤੇ ਅੰਤ ਵਿੱਚ ਸਾਨੂੰ ਵੀ ਨੁਕਸਾਨ ਹੁੰਦਾ ਹੈ।